ਮਾਤਾ ਆ ਨਹੀਂ ਚਾਚੇ, ਕੋਈ ਗੱਲ ਨਹੀਂ, ਕੁਛ ਨਹੀਂ। ਮੈਂ ਕਿਹਾ ਮੈਂ ਕਿਹੜਾ ਜਾਣ ਮਾਤਾ ਨੱਚਣਾ ਤੋਂ ਦੂਰ ਹੋ ਜਾ।
ਐ ਨਾ ਬੋਲੋ ਜੀ।
ਉਹਦੇ ਬਾਅਦ ਅੱਛਾ ਨਹੀਂ ਕਹਿੰਦਾ ਆਉਂਦੇ ਆਉਂਦੇ, ਹਾਂ ਜਦ
ਨੈਟ।
ਕਹਿੰਦਾ ਬਗਾਨੇ ਕੋਲ ਨੂੰ ਹੀ ਨਾ ਗੱਡੀ ਖੜਾ ਲਈ ਚੱਕ।
ਆਉਂਦੇ ਆਉਂਦੇ ਆਉਂਦੇ।
ਰਾਣੇ ਨੂੰ ਬਰਗਰ ਨਹੀਂ ਲੱਭ ਰਹੇ, ਉਹ ਮਿਲ ਗਏ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਨੂੰ? ਪਹਿਲਾਂ ਸਤਿ ਸ੍ਰੀ ਅਕਾਲ। ਤੁਹਾਡੇ ਆਪਣੇ YouTube channel trucking life ਦੇ ਉੱਤੇ ਤੁਹਾਡਾ ਸਵਾਗਤ ਆ। ਮੈਂ ਤੁਹਾਡਾ ਆਪਣਾ ਯਾਰ truck ਵਾਲਾ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਆਜੋ ਕਰਦੇ ਆ ਵਲੌਗ ਦੀ ਸਟਾਰਟਿੰਗ। ਤੇ ਸ਼੍ਰੀ ਆਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤਾਂ ਗੌਰ ਕਰਿਓ ਮੇਰੀ ਇਹ ਗੱਲ ਦੇ ਉੱਤੇ। ਤੁਹਾਡਾ ਬਹੁਤ ਧੰਨਵਾਦ ਹੋਊਗਾ ਜੇ ਗੌਰ ਕਰੋਗੇ। ਆਜੋ। ਹਾਂਜੀ, ਕਿਵੇਂ ਹੋ ਸਾਰੇ? ਸ਼੍ਰੀ ਆਨੰਦਪੁਰ ਸਾਹਿਬ ਜਾਣੇ ਵਾਲੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਟਰੈਕਟਰ ਟਰਾਲੀਆਂ ਤੇ ਜਾਂਦੇ ਨੇ ਖਾਸ ਕਰਕੇ, ਰਾਤ ਨੂੰ ਜਿਹੜੀਆਂ ਤੁਸੀਂ ਲਾਈਟਾਂ ਲਾਈਆਂ ਹੁੰਦੀਆਂ ਨੇ ਚਿੱਟੀਆਂ ਰੰਗ ਬਰੰਗੀਆਂ, ਉਹ ਵੀਰ ਮੇਰੇ ਘੱਟ ਯੂਜ਼ ਕਰਿਆ ਕਰੋ, ਕਿਉਂਕਿ ਸਾਹਮਣੇ ਤੋਂ ਕੋਈ truck ਵਾਲਾ ਆਉਂਦਾ ਜਾਂ ਕੋਈ ਵੀ ਆਉਂਦਾ, ਕਿਸੇ ਨੂੰ ਕੁਝ ਨਹੀਂ ਦਿਖਦਾ ਉਹ ਲਾਈਟਾਂ ਦੇ ਨਾਲ। ਸਾਰਿਆਂ ਨਾਲੋਂ ਬੜਾ ਦੁਰਘਟਨਾ ਦਾ ਸਾਧਨ ਉਹੀ ਚੀਜ਼ ਬਣਦੀ ਆ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨੇ। ਨਾ ਤਾਂ ਉਹ ਡਿਮ ਵੱਜਦੀਆਂ ਨੇ, ਫੁੱਲ ਲਾਈਟਾਂ ਛੱਡੀਆਂ ਹੁੰਦੀਆਂ ਨੇ। ਤੇ ਟਰੈਕਟਰ ਵਾਲੇ ਵੀਰ ਜਿਹੜੇ ਬੇਸ ਅਤੇ ਡੈਕ ਛੱਡ ਕੇ ਉੱਚੀ ਉੱਚੀ ਆਵਾਜ਼ 'ਚ ਜਾਂਦੇ ਨੇ, ਨਾ ਪਿੱਛੇ ਉਹ ਹੋਰਨ ਸੁਣਦੇ ਨੇ, ਨਾ ਸਾਈਡ ਦਿੰਦੇ ਨੇ ਕਿਸੇ ਨੂੰ। ਵੀਰ ਮੇਰੇ ਉਹ ਇਸ ਗੱਲ ਦੇ ਉੱਤੇ ਧਿਆਨ ਜ਼ਰੂਰ ਦੇਣ। ਤੇ ਸਾਡੇ ਡਰਾਈਵਰ ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਥੋੜ੍ਹਾ ਜਿਹਾ ਧਿਆਨ ਨਾਲ ਚੱਲਿਓ 4-5 ਦਿਨ, ਕਿਉਂਕਿ ਤੁਹਾਨੂੰ ਪਤਾ ਸੜਕ ਦੇ ਉੱਤੇ ਭੀੜ ਭੜੱਕਾ ਹੁੰਦਾ, ਆਰਾਮ ਨਾਲ ਹੀ ਚੱਲਿਓ ਭਰਾ ਮੇਰਿਓ। ਧੰਨਵਾਦ ਤੁਹਾਡਾ, ਇੰਨੀ ਕੁ ਬੇਨਤੀ ਆ, ਸਵੀਕਾਰ ਕਰਿਓ। ਤੇ ਇਸ ਟੌਪਿਕ ਦੇ ਉੱਤੇ ਆਪਾਂ ਬਲੌਗ ਵੀ ਬਣਾਵਾਂਗੇ, ਉਹ ਅਗਲਾ ਬਲੌਗ ਦੇ ਵਿੱਚ ਤੁਹਾਨੂੰ ਪੂਰਾ ਦਿਖਾਵਾਂਗੇ ਟਰੈਕਟਰ ਟਰਾਲੀਆਂ ਦਾ ਜਿਹੜੀ ਵੀ ਗੱਲਬਾਤ ਆ। ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅਗਲੇ ਦਿਨ ਦੀ ਹੋ ਗਈ ਸ਼ੁਰੂਆਤ ਆਪਣੀ। ਚਲੋ ਆਜੋ ਸੈਲਫ ਸੈਲਫ ਮਾਰੀਏ। ਲੋ ਜੀ, ਬਾਬਾ ਜੀ ਨੂੰ ਟੇਕਤਾ ਮੱਥਾ ਤੇ ਹੁਣ ਤੁਰਦੇ ਆ ਆਪਾਂ ਨਾਲਾਗੜ੍ਹ ਨੂੰ। ਆਜੋ ਚੱਲੀਏ। ਸਤਨਾਮ ਸ਼੍ਰੀ ਵਾਹਿਗੁਰੂ। ਚਲ ਚੱਲੀਏ। ਆਜੋ, ਸੀਸੇ ਧੁੰਦ ਪੈ ਗਈ, ਪਾਣੀ ਮਾਰਨਾ ਭੁੱਲ ਗਿਆ ਉਹਦੇ ਤੇ। ਚਲੋ ਆਜੋ।
ਪਾਰਕਿੰਗ ਪੁੱਜ ਗਏ ਨੇ, ਗੱਡੀਆਂ ਲਾਤੀ। ਹੁਣ ਚਾਹ ਚੂਹ ਪੀਂਦੇ ਆ, ਫਿਰ ਸੁਣਦੇ ਆ ਡਿਮਾਂਡ ਕੀ ਹਿਸਾਬ ਕਿਤਾਬ ਆ। ਆ ਜਾਓ। ਲਓ ਬਈ ਮਿੱਤਰੋ, ਆਪਣਾ ਅੱਜ ਵੀ ਮਾਲ ਨਹੀਂ ਹੈਗਾ ਤੇ ਹੁਣ ਸੁਣਦੇ ਆ ਇੱਕ ਵਾਲੀ ਡਿਮਾਂਡ। ਆ ਜਾਓ ਚੱਲੀਏ ਫਿਰ, ਚਾਹ ਚੂਹ ਪੀਂਦੇ ਆ ਜਾਨੂੰ। ਪਾਰਕਿੰਗ 'ਚ ਮੇਲਾ ਲੱਗਿਆ ਹੋਇਆ, ਨੰਬਰ ਆਏ ਨਹੀਂ ਅੱਜ, ਮੁਆਇਨਾ ਕਰ ਰਿਹਾ ਪਾਰਕਿੰਗ ਦਾ ਇਹ। ਲਓ ਵੀ ਮਿੱਤਰੋ, ਗੱਡੀ ਨੂੰ ਹੋਣ ਲੱਗੀ ਗਰੀਸ ਤੇ ਗਰੀਸ ਕਰਾ ਕੇ ਇਹ ਸੁਣਾਂਗੇ ਡਿਮਾਂਡ।
ਉਹ ਵੀਡੀਓ ਬਣਾਤੀ ਤੇਰੀ ਗਰੀਸ ਮਾਰਦੀ।
ਮਿੱਤਰੋ, ਦੂਜੀ ਗੱਡੀ ਤੇ ਆ ਗਏ ਗਰੀਸ ਕਰਦੇ ਕਰਦੇ, ਨਾਲੇ ਇੱਕ ਇੱਧਰ ਖੜੀ ਆ। ਅੱਜ ਤਿੰਨਾਂ ਨੂੰ ਕਰਾਉਣੀ ਆ। ਵਿਹਲੇ ਬੈਠੇ ਆ, ਗਰੀਸ ਹੀ ਕਰਾ ਲਈਏ। ਮਣੀ ਪੁੱਜ ਗਿਆ ਭੀਲਵਾੜੇ ਤਾਂ ਅੱਜ ਸਵੇਰੇ। ਭੱਜ ਲੈ ਹੁਣ ਢਾਬੇ ਦੇ ਨੂੰ। ਲੱਗਿਆ ਬਰਗਰ ਮੰਗਾਉਣ। ਰਾਣਾ, ਜੇ ਹੁਣ ਨਾ ਮੰਗਾਇਆ, ਬੇਇੱਜ਼ਤੀ ਪਤਾ ਕਿੰਨੀ ਹੋਣੀ ਆ।
ਨਾ ਤੁਹਾਨੂੰ ਬਰਗਰਾਂ ਦੀ ਵੀਡੀਓ ਵੀ ਪਾਵਾਂਗੇ।
ਹਾਂ, ਜੇ ਮੰਗਾਏ ਤਾਂ, ਜੇ ਨਾ ਮੰਗਾਏ ਇਹਨੇ, ਫਿਰ ਬੇਇੱਜ਼ਤੀ ਇਹਦੀ।
100 ਰੁਪਏ ਸਾਡੀ। ਕਰ ਦੂੰਗੇ।
ਇਹ ਚੱਲਿਆ ਦਾ ਗ੍ਰਿਲਸ ਦੇ ਵਿੱਚ ਹੁਣ, ਕਹਿੰਦਾ ਉੱਥੇ ਬੈਠ ਕੇ ਪਾਰਟੀ ਕਰੂੰਗਾ।
ਪਾਰਟੀ ਕਰਨੀ ਸਾਰੇ ਦੇਖੋ, ਜੋ ਖਾਣਾ ਖਾ ਲਿਆ।
ਠੀਕ ਆ।
ਰਾਣੇ ਦੀ ਸਵਾਰੀ ਆ ਗਈ।
ਰਾਣੇ ਦੀ ਸਵਾਰੀ। ਰਾਣੇ ਦੀ ਸਵਾਰੀ ਦੇਖੀ, ਬਿੱਲੇ ਦੇ ਆੜੀ ਆ ਗਏ। ਇੱਥੇ ਲੈ ਕੇ ਆ ਰਾਣਾ ਪਾਰਟੀ ਕਰਨ ਨੂੰ ਅੱਜ। ਨਜ਼ਾਰੇ ਨਜ਼ਾਰੇ ਜ਼ਿੰਦਗੀ ਦੇ। ਆਪਾਂ ਬੈਠ ਗਏ, ਪਹਿਲਾਂ ਗੂਗਲ ਪੇ ਦਾ ਰੌਲਾ ਪਾ ਕੇ ਬਹਿ ਗਏ। ਇੱਥੇ ਹੀ ਆ ਜਾਣਾ ਉਹਨੇ, ਆ ਜਾਣਾ।
ਬੇਟੇ ਕਿਹਾ ਦਾ ਪੇਟ।
ਨਜ਼ਾਰੇ।
ਪੂਰੇ ਕਰ।
ਵੰਡਾ ਬੱਤੀ ਕਰਨ ਲੱਗ ਗਏ, ਇਹ ਪੱਤੀਆਂ ਪਾਉਣ ਲੱਗ ਗਏ। ਕਿਆ ਕਹਿੰਦੇ ਹੁੰਦੇ ਉਹਨੂੰ? ਵੰਡ ਬੱਤੀ?
ਵੰਡ ਬੱਤੀ ਨਹੀਂ, ਹਿੱਸਾ ਬੱਤੀ।
ਹਿੱਸਾ ਬੱਤੀ, ਹਾਂ, ਹਿੱਸਾ ਬੱਤੀ ਪਾਉਣ ਲੱਗ ਗਏ।
ਬੱਤੀ ਬਹਿ।
ਰਾਣੇ ਨੂੰ ਬਰਗਰ ਨਹੀਂ ਲੱਭ ਰਹੇ। ਇਹਦੇ ਵਿੱਚ ਉਹ ਮਿਲ ਗਏ। ਰਾਣੇ ਦਾ ਬਰਗਰ ਹਾਲੇ ਤੱਕ ਆਏ ਨਹੀਂ ਹੈਗੇ।
ਰਾਣਾ ਕਹਿੰਦਾ ਰੈੱਡ ਬੁੱਲ ਪੀਣੀ, ਫੇਰ ਕਹਿੰਦਾ ਰੈੱਡ ਬੁੱਲ ਪੀ ਕੇ ਮੁੰਡਾ ਜੋਸ਼ ਚ ਨਹੀਂ ਆਉਂਦਾ।
ਉਹ ਰਾਣਾ ਕਹਿੰਦਾ ਉਹ ਸਾਹਮਣੇ ਜਿਹੜੀ ਉਹ ਪਈ ਨਹੀਂ ਹੈਗੀ, ਉਹ ਪਈ ਆ ਸਾਹਮਣੇ, ਦਿਖ ਰਹੀ ਆ?
ਰਾਜੂ ਮਾਰ ਕੇ।
ਉਹ ਪੀਣੀ ਆ ਕਹਿੰਦਾ ਮੈਂ ਅੱਜ, ਕਹਿੰਦਾ ਹੁਣ ਮੰਗਾਓ।
ਰਾਣਾ ਅੱਜ ਪੈਸੇ ਖਰਚ ਨੂੰ ਦਿਲਦਾਰ ਹੋਇਆ ਵਾ।
ਸਭ ਕੁਝ ਹੈ ਨਾ, ਮੁਰਗਾ ਟਿੱਕਾ।
ਸਾਰਾ ਕੁਛ।
ਉਹ ਤਾਂ ਹੈਗਾ ਸਾਰਾ ਕੁਝ ਮੰਗਾ ਲਾ।
ਤੈਨੂੰ ਬੱਕਰਾ ਇਹ ਬਣਾਉਂਗਾ ਨਾ, ਹਫੜਾ ਪੈ ਗਿਆ ਜਿੱਥੇ ਨਾ ਮੇਰਾ।
ਤੈਨੂੰ ਕਹਿ ਰਿਹਾ ਤੈਨੂੰ ਕਰ ਦੇਣਾ ਨੇ ਰੋਜ਼।
ਤਿੰਨ ਤਿੰਨ ਸਾਲ ਵਾਲੀ ਬਦਮਾਸ਼ੀ ਨਹੀਂ ਦੇਖਣੀ ਹੈ।
ਹੂੰ।
ਹੁਣ ਵਾਲੀ ਦੇਖਣੀ ਹੈ। ਹੁਣ ਵਾਲੀ ਦੇਖਣੀ ਹੈ।
ਰਾਣਾ ਕਹਿੰਦਾ ਚਾਰੇ ਮੈਂ ਖਾਣੇ ਆ, ਕਹਿੰਦਾ ਤੁਸੀਂ ਆਪਣੇ ਹੋਰ ਮੰਗਾ ਲਓ। ਉਹ ਕਹਿੰਦੇ ਨੀ ਘੜੇ ਦਾ ਮੂੰਹ ਜ਼ਿਆਦਾ ਖੁੱਲ ਗਿਆ, ਉਹ ਕੰਮ ਹੋ ਗਿਆ।
ਚਾਰ ਫਰੂਟ ਬੀਅਰ ਮੰਗਾ ਲਈ। ਬਿੱਲੇ ਆ ਬਣਾਈ ਵੀਡੀਓ।
ਮੇਰਾ ਵੀ ਚਲਾ ਰਿਹਾ ਯਾਰ।
ਕਹਿੰਦਾ ਵੀਡੀਓ ਬਣਾ ਦੋ।
ਤੇਰੇ ਡੀਸੀ ਲੱਗਿਆ ਨੂੰ ਕਰਦੇ ਪਏ।
ਤੂੰ ਤਾਂ ਕੁੜੀ ਵਾਲੇ ਕੰਮ ਕਰ ਰਿਹਾ, ਰਖਾ ਕੇ ਬਸ ਲੱਗੂ ਵੀਡੀਓ ਬਣਾਈ ਸਾਰੀ ਤੇਰੀ।
ਲੱਗਦੀ ਲੈ।
ਕੋਬਰਾ ਕਿੰਗ ਪੀਣ ਲੱਗਿਆ, ਕੋਬਰਾ ਕਿੰਗ। ਆਹੋ ਦਿਖਾ ਦੇ ਤੂੰ ਚੰਗੀ ਤਰ੍ਹਾਂ ਦਿਖਾ ਚੱਕ ਕੇ। ਇਹ ਨਹੀਂ ਤਾਂ ਬਰਗਰ ਖਾ ਕੇ ਆਈ ਹੈ। ਹੁਣ ਕਹਿੰਦਾ ਦੱਸ ਵੀ ਕਿਹਾ ਤਾਂ ਕਿ ਨਹੀਂ ਕਿਹਾ ਤਾਂ?
ਮੁੱਕਰ ਗਿਆ ਬਾਈ, ਹੁਣ ਪੈਸੇ ਦੇਣ ਦੇ ਮਾਰ ਮੁੱਕਰ ਗਿਆ ਦੱਸ।
ਕਿਹਾ ਤਾਂ ਬਾਈ, ਕਿਹਾ।
ਹਾਂ,
ਫਰੂਟ ਮੈਂ ਦਵਾ ਦੇਣੇ ਤੈਨੂੰ।
ਪੈਸੇ ਨਹੀਂ ਹੈਗੇ, ਖਾ ਲਿਆ ਪੀ ਲਿਆ, ਪੈਸੇ ਹੈ ਨਹੀਂ, ਕੈਸ਼ ਕੁਝ ਕਿਸੇ ਕੋਲ ਨਹੀਂ ਹੈਗਾ। ਮੁਰੇ ਮੁਰੇ ਭੱਜ ਗਿਆ ਪੈਸੇ ਦੇ ਕੇ, ਕਹਿੰਦਾ ਮੈਂ ਕਿਹੜਾ ਤੁਹਾਡੇ ਪੈਸੇ ਨਾਲ ਗਰੀਬ ਹੋਣ ਲੱਗਿਆ। ਆਈ ਗਿਆ ਤੂੰ, ਕਿਆ ਗਿਆ ਤੂੰ, ਮੈਂ ਕਿਹੜਾ ਤੁਹਾਡੇ ਪੈਸੇ ਨਾਲ ਗਰੀਬ ਹੋਣ ਲੱਗਿਆ।
ਕਹਿੰਦਾ ਮੈਂ ਕਿਹੜਾ ਭਿਖਾਰੀ ਬਣਨ ਲੱਗਾ।
ਬਾਈ ਰਾਣਾ ਕੱਲੇ ਕੱਲੇ ਤੋਂ ਪੈਸੇ ਪਵਾਉਣ ਲੱਗ ਗਿਆ, ਇਹਨੇ ਨਹੀਂ ਕੀਤੀ ਪਾਲਟੀ। ਬਿੱਲੇ ਪਵਾਏ ਆ ਦੇਖੋ ਸਾਹਮਣੇ,
ਬਾਈ ਦਾ ਆਪ ਕਿਹਾ, ਕਹਿੰਦਾ ਪਾਵਾਂ ਮਾਰੀ ਮਰਜ਼ੀ ਹੈ ਬਾਈ।
ਜਦ ਤੂੰ ਹਟਣਾ ਨਹੀਂ ਪਵਾਉਣ ਨੂੰ,
ਮੈਂ ਤਾਂ ਕਿਹਾ ਹੀ ਨਹੀਂ ਹੈਗਾ ਮੈਂ ਪਵਾਉਣੇ, ਇਹ ਪਵਾਉਣੇ ਆ।
ਪਾਉਣ ਨੂੰ ਤੂੰ ਤਿਆਰ
ਕੈਂਸਲ ਕਰ ਦੇ।
ਆਇਆ ਕਰ।
ਨਹੀਂ, ਹੁਣ ਨਹੀਂ ਹੋਣੀ, ਹੁਣ ਤਾਂ
ਪਵਾ ਲਏ ਬਾਈ ਇਹਨੇ ਕੱਲੇ ਕੱਲੇ ਤੋਂ ਪੈਸੇ, ਕੋਈ ਪਾਲਟੀ ਪੂਲਟੀ ਨਹੀਂ ਕੀਤੀ।
ਮੈਂ ਕਿਸੇ ਦਾ ਨਹੀਂ ਪਵਾਇਆ ਬਾਈ ਉਹਦਾ।
ਹਾਂਜੀ, ਆ ਗਏ ਆਪਾਂ ਫੇਰ ਦੁਬਾਰਾ ਡਿਮਾਂਡ ਸੁਣਨ। ਹੁਣ ਡਿਮਾਂਡ ਸੁਣਦੇ ਆ ਤੇ ਫੇਰ ਦੇਖਦੇ ਆ ਕੀ ਬਣਦਾ। ਆ ਜਾਓ ਫਿਰ ਡਿਮਾਂਡ ਸੁਣੀਏ। ਫੈਕਟਰੀ ਵਾਲੀ ਸਾਈਡ ਨੂੰ ਮੁੜ ਗਏ ਆਪਾਂ ਤੇ ਹੁਣ ਚੱਲਦੇ ਆ ਫੈਕਟਰੀ ਨੂੰ। ਗੱਡੀਆਂ ਲਈ ਅਸੀਂ ਲਵਾ, ਇੱਕ ਨਵੇਂ ਸਫ਼ਰ ਨੂੰ ਅੱਜ ਗੱਡੀਆਂ ਲਵਾਈਆਂ ਨੇ। ਅੱਜ ਨਾ ਪਾਲਟੀ, ਅੱਜ ਡੰਪ ਲਵਾਇਆ। ਅੱਜ ਤੁਹਾਨੂੰ ਉੱਧਰ ਦਾ ਸਫ਼ਰ ਦਿਖਾਵਾਂਗੇ, ਆਜੋ ਚੱਲੀਏ। ਬਿਲਟੀ ਆ ਗਈ ਆ ਆਪਾਂ ਨੂੰ ਮਿਲ। ਗੱਡੀ ਪਾਰਕਿੰਗ 'ਚ ਹੁਣ ਕੋਈ ਨਹੀਂ ਹੈਗੀ। ਸ਼ਾਮ ਦੇ 6 ਵੱਜ ਚਲੇ। ਚਲੋ ਗੱਡੀ ਆ ਭਰੀਏ ਜਾ ਕੇ ਪਹਿਲਾਂ ਟਾਈਮ ਦੇ ਨਾਲ। ਲਾਈਨ ਦੇਖੋ ਕਿੱਥੇ ਤੱਕ ਲੱਗੀ ਹੋਈ ਆ ਹੁਣ। ਚਲੋ ਆਜੋ, ਹੌਲੀ ਹੌਲੀ ਚੱਲਦੇ ਆ, ਫਿਰ ਦੇਖਦੇ ਆ ਜਾ ਕੇ। ਦੇਖੋ ਕਿੱਥੇ ਤੱਕ ਆਈ ਹੋਈ ਆ, ਜਿੱਥੇ ਬਿਲਟੀਆ ਦਿੰਦੇ ਆ ਉੱਥੇ ਤੱਕ ਲਾਈਨ ਆ ਗਈ। ਕਿੰਨਾ ਟਾਈਮ ਲੱਗਦਾ ਹੁਣ ਦੇਖਦੇ ਆ, ਐਂਟਰੀ ਲਈਓ ਅੱਜ। ਆ ਜਾਓ, ਪੁੱਜ ਚੱਲੇ ਫੈਕਟਰੀ ਦੇ ਕੋਲ ਐਂਟਰੀ ਕਰਾਉਣ ਲਈ। ਹੁਣ ਹਲੇ ਵੀ ਪੰਜ ਛੇ ਗੱਡੀਆਂ ਨੇ ਮੂਹਰੇ, ਫੇਰ ਦੇਖਦੇ ਆ। ਇੱਧਰ ਹੈਗਾ ਜੰਗਲੇ ਜੰਗਲ, ਪਿੱਛੇ ਹੈਗਾ ਬੱਲੀ। ਆ ਜਾਓ, ਬੱਲੀ ਲੱਗਿਆ ਹੋਇਆ ਰੋੜੀਆ ਕੱਢਣ।
ਲੱਗੀ ਹੋਈ ਆ ਲੋਡਿੰਗ। ਰਾਣਾ ਗਿਆ ਭੱਜ ਛੱਡ ਕੇ, ਲੈ ਕੇ ਵੀ ਨਹੀਂ ਗਿਆ। ਗੱਡੀਆਂ ਜੀ ਹੋ ਗਈ ਆਪਣੀਆਂ ਲੋਡ ਤੇ ਕਰਾ ਲਏ ਬਿਲ ਬੁਲ ਆਊਟ ਆਪਾਂ ਨੇ। ਹੁਣ ਗੱਡੀਆਂ ਲੱਗੇ ਤੋਰਨ ਆਪਾਂ ਤੇ ਹੁਣ ਚੱਲੇ ਆ ਕੁਰਾਲੀ ਨੂੰ। ਅੱਜ ਕੁਰਾਲੀ ਨੂੰ ਗੱਡੀ ਭਰੀ ਆ ਆਪਾਂ ਨੇ ਦੋਹੇ। ਆਜੋ ਚੱਲੀਏ ਹੌਲੀ ਹੌਲੀ ਫਿਰ। ਰੋਟੀ ਪਾਣੀ ਢਾਬੇ ਤੋਂ ਕਰਾਉਂਦੇ ਆ ਪੈਕ। ਅੱਜ ਘਰ ਤਾਂ ਜਾ ਨਹੀਂ ਹੋਣਾ। ਚਲੋ ਆਜੋ। ਹੋਰ ਸੁਣਾਓ, ਕਿੱਦਾਂ ਹੋ ਤੁਸੀਂ ਸਾਰੇ, ਠੀਕ ਠਾਕ ਹੋ? ਅੱਜ ਆਪਾਂ ਨੇ ਰੂਟ ਗਿਆ ਬਦਲ, ਅੱਜ ਰੂਟ ਕਰ ਲਿਆ ਚੇਂਜ। ਅੱਜ ਜਾਣਾ ਆਪਾਂ ਨੇ ਕੁਰਾਲੀ ਕੋਲ, ਵੇਅਰ ਹਾਊਸ ਦਾ ਮਾਲ ਅੱਜ, ਤੇ ਦੇਖਦੇ ਆ ਕੀ ਬਣਦਾ ਉੱਥੇ ਜਾ ਕੇ। ਪੁਲੀ ਦੇ ਕੋਲ ਪੁੱਜ ਗਏ ਨੇ। ਇੱਥੇ ਵੀ ਲੋਕ ਜਾਮ ਲਵਾ ਦਿੰਦੇ ਆ, ਗੱਡੀ ਇੱਕ ਪਾਸ ਹੁੰਦੀ ਆ, ਲੋਕ ਦੋ ਦੋ ਵਾੜ ਦਿੰਦੇ ਆ ਨਾਲ ਨੂੰ। ਆਜੋ ਚੱਲੀਏ ਫਿਰ ਹੁਣ। ਬਾਈ ਜੀ, ਆਪਾਂ ਪੁੱਜ ਗਏ ਇਸ ਟਾਈਮ ਘਨੌਲੇ। ਲਾਈਟਾਂ ਲੱਗੀਆਂ ਹੋਈਆਂ ਨੇ, ਡਗਮਗ ਡਗਮਗ ਕਰਦੇ ਨੇ, ਜਗਮਗ ਜਗਮਗ, ਡਗਮਗ ਡਗਮਗ ਨਹੀਂ, ਜਗਮਗ ਜਗਮਗ। ਚਲੋ ਆ ਚੱਲੀਏ ਫਿਰ ਹੌਲੀ ਹੌਲੀ ਕੁਰਾਲੀ ਵਾਲੀ ਸਾਈਡ ਨੂੰ। ਲਓ ਵੀ ਮਿੱਤਰੋ, ਆਪਾਂ ਪੁੱਜ ਗਏ ਘਨੌਲੀ, ਮੇਨ highway ਤੇ ਆ ਗਏ ਨੇ। ਆ ਜਾਓ ਹੌਲੀ ਹੌਲੀ ਚੱਲੀਏ ਫੇਰ ਹੁਣ ਕੁਰਾਲੀ ਵੱਲ ਨੂੰ। ਆਰਮੀ ਦੀ ਜਾਂਦੀ ਜੀਪ, ਗੱਡੀ, ਜੀਪ ਨਹੀਂ ਗੱਡੀ, ਪਿੱਛੇ ਵੀ ਗੱਡੀ, ਅੱਗੇ ਵੀ ਗੱਡੀ। ਲਓ ਵੀ ਮਿੱਤਰੋ, ਪੁੱਜ ਗਏ ਆਪਾਂ ਰੋਪੜ, ਰੋਪੜ ਰੂਪਨਗਰ ਪੁੱਜ ਗਏ ਨੇ ਆਪਾਂ। ਚੱਲ ਰਹੇ ਨੇ ਹੌਲੀ ਹੌਲੀ। ਟ੍ਰੈਫਿਕ ਹੈਗੀ ਇਸ ਟਾਈਮ ਜ਼ਿਆਦਾ, ਲਾਈਟਾਂ ਵੱਜ ਰਹੀਆਂ ਨੇ ਸਿੱਧੀਆਂ ਹੀ। ਅੱਗੇ ਜਾ ਕੇ ਰੋਟੀ ਪੈਕ ਕਰਾਉਣੀ ਆ ਹੁਣ ਕੁਰਾਲੀ ਬਾਈਪਾਸ ਤੋਂ, ਤੇ ਜਾਂਦੇ ਹੋਏ ਦੇਖਦੇ ਆ, ਕਰਦੇ ਆ ਗੱਲਬਾਤ। ਆਜੋ ਚੱਲੀਏ ਫਿਰ ਹੌਲੀ ਹੌਲੀ। ਹਾਂਜੀ, ਆਪਾਂ ਪੁੱਜ ਗਏ ਪੁਲਿਸ ਲਾਈਨ ਦੇ ਕੋਲ ਇਸ ਟਾਈਮ। ਉਹ ਸਾਹਮਣੇ ਬੱਤੀਆਂ ਪੁਲਿਸ ਲਾਈਨ ਵਾਲੀ ਆ ਗਈਆਂ ਨੇ। ਦੇਖਦੇ ਆ ਕਿੰਨਾ ਕੁ ਜਾਮ ਲੱਗਿਆ ਬੱਤੀਆਂ ਤੇ। ਜਾ ਰਹੇ ਨੇ ਹੌਲੀ ਹੌਲੀ। ਮੈਂ ਇੱਧਰ ਨੂੰ ਘੁੰਮ ਕੇ ਚੱਲਦੇ ਆ, ਵਿੱਚ ਨੂੰ ਕਾਹਨੂੰ ਜਾਣਾ। ਆ ਜਾਓ।
ਗੱਡੀ ਪਾ ਲਈ ਆਪਾਂ ਨੇ ਮੋਰਿੰਡੇ ਵੱਲ ਨੂੰ। ਰੋਡ ਬਾਹਲਾ ਟੁੱਟਿਆ ਹੋਇਆ ਬਈ, ਜ਼ਿਆਦਾ ਰੋਡ ਟੁੱਟਿਆ ਹੋਇਆ। ਆਜੋ ਚੱਲੀਏ, ਹੌਲੀ ਹੌਲੀ ਚੱਲਦੇ ਆ, ਜ਼ਿਆਦਾ ਬੁਰਾ ਹਾਲ ਆ ਰੋਡ ਦਾ। ਲਓ ਮਿੱਤਰੋ, ਆਪਾਂ ਪੁੱਜ ਗਏ ਖਾਬੜਿਆ ਪਿੰਡ। ਸਾਲਾਪੁਰ ਤੋਂ ਖਾਬੜਿਆਂ ਨੂੰ ਘੁਮਾਤੀ, ਹੁਣ ਨਿਕਲਾਂਗੇ ਜਾ ਕੇ ਸਿੰਘ ਭਗਵੰਤਪੁਰਾ ਦੇ ਵਿੱਚ। ਆਜੋ ਚੱਲੀਏ, ਅੱਗੇ ਮੋੜ ਆ, ਹੁਣ ਪਹਿਲਾਂ ਮੋੜ ਮੋੜ ਲਈਏ। ਲਓ ਵੀ ਮਿੱਤਰੋ, ਮੋੜ ਕਰ ਲਿਆ ਆਪਾਂ ਨੇ ਪਾਰ ਤੇ ਸਾਹਮਣੇ ਰੋਡ ਲੱਗ ਗਿਆ ਦਿਖਣ ਬੜਾ, Manali to Chandigarh, Chandigarh to Delhi, Delhi ਵਾਲਾ ਰੋਡ ਆ। ਚਲੋ ਆਜੋ ਚੱਲੀਏ, ਰੋਡ ਤੇ ਚੜ੍ਹੀਏ ਪਹਿਲਾਂ ਜਾ ਕੇ, ਫਿਰ ਘੁੰਮੀਏ ਕੁਰਾਲੀ ਵਾਲੀ ਸਾਈਡ ਨੂੰ। ਲਓ ਵੀ ਮਿੱਤਰੋ, ਆਪਾਂ ਨੇ ਮੋੜ ਲਈ ਗੱਡੀ ਕੁਰਾਲੀ ਵਾਲੀ ਸਾਈਡ ਨੂੰ ਤੇ ਹੁਣ ਜਾਵਾਂਗੇ ਕੁਰਾਲੀ ਵਾਲੇ ਬਾਈਪਾਸ ਤੇ ਰੋਟੀ ਪੈਕ ਕਰਾਉਣ ਪਹਿਲਾਂ। ਉਹ ਤੋਂ ਅੱਗੇ ਦਾ ਹਾਲ ਤੁਹਾਨੂੰ ਅੱਖੀਂ ਡਿੱਠਾ ਆਪੇ ਦੇਖ ਲਿਓ। ਜੇਕੇ ਫਾਸਟ ਫੂਡ ਢਾਬਾ ਆਪਾਂ ਕਰਾਵਾਂਗੇ ਟਰੱਕਾਂ ਵਾਲਿਆਂ ਤੇ, ਇਹ ਤਾਂ ਸਾਰੇ ਕਾਰ ਵਾਲੇ ਨੇ, ਕਾਰਾਂ ਵਾਲੇ ਛਿੱਲ ਬਾਹਲੀ ਲਾਉਂਦੇ ਆ ਫਿਰ ਟਰੱਕਾਂ ਵਾਲਿਆਂ ਦੀ। ਆਜੋ ਚੱਲੀਏ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਾਈਪਾਸ ਤੇ ਕੁਰਾਲੀ ਵਾਲੇ ਤੇ। ਹੁਣ ਢਾਬੇ ਤੇ ਕਰਾਉਂਦੇ ਆ ਉੱਥੇ ਜਾ ਕੇ ਰੋਟੀ ਪੈਕ। ਪਿੱਛੇ ਬੱਲੀ ਆ ਰਿਹਾ, ਕਦੀ ਉਹ ਚਿੱਟੀਆਂ ਲਾਈਟਾਂ ਉਹਨੇ ਲਾਈ ਹੋਈ ਆ ਨੰਬਰ ਪਲੇਟਾਂ ਦੇ ਕੋਲ, ਕਦੀ ਉਹ ਚਲਾ ਲੈਂਦਾ, ਕਦੀ ਦੂਜਾ ਬੰਦ ਕਰ ਦਿੰਦਾ ਫੁੱਲ। ਪਹਿਲਾਂ ਬਰਾਬਰ ਆ ਕੇ ਮੈਨੂੰ ਲੱਗਿਆ ਕਿਤੇ ਕਾਰ ਆ ਗਈ ਹੋਈ ਆ। ਆ ਜਾਓ, ਉਹ ਸਾਹਮਣੇ ਢਾਬੇ ਵਾਲੀ ਲਾਈਟਾਂ ਦਿਖਦੀ ਆ, ਉੱਥੇ ਜਾ ਕੇ ਰੋਟੀ ਪੈਕ ਕਰਾਉਂਦੇ ਆ ਜੀ। 1 ਕਿਲੋਮੀਟਰ ਤੁਰ ਕੇ ਢਾਬੇ ਤੇ ਪੁੱਜੇ ਆ। ਲਾਈਨ 1 ਕਿਲੋਮੀਟਰ ਲੰਬੀ ਲੱਗੀ ਹੋਈ ਸੀ। ਇੰਨੇ ਨੂੰ ਤਾਂ ਅਸੀਂ ਡੰਪ ਤੇ ਪੁੱਜ ਜਾਣਾ ਜਿੰਨੇ ਨੂੰ ਅਸੀਂ ਰੋਟੀ ਪੈਕ ਕਰਾਉਣ ਆਏ ਤੇ। ਇੱਕ ਪਹਿਲਾਂ ਲੱਤ ਦੁਖਣ ਲੱਗੀ ਹੋਈ ਜੀ, ਕੱਲ੍ਹ ਦੀ ਸੱਟ ਕਰਕੇ। ਆਹ ਢਾਬੇ ਤੋਂ ਕਰਾਈ ਆ ਰੋਟੀ ਪੈਕ। ਸਾਹਮਣੇ ਸ਼ਕਤੀ ਵਾਟਰ ਦਿਖਦਾ ਨਹੀਂ ਹੈਗਾ। ਚੱਲੇ ਲੈ ਕੇ ਰੋਟੀ ਅਸੀਂ ਖਾਵਾਂਗੇ ਉੱਥੇ ਜਾ ਕੇ। ਆ ਜਾਓ ਚੱਲੀਏ ਫਿਰ। ਬਾਈ ਬੁਰਾ ਹਾਲ ਹੋ ਗਿਆ ਮੇਰਾ ਤਾਂ, ਪਹਿਲਾਂ ਲੱਤ ਨਹੀਂ ਸਾਥ ਦੇ ਰਹੀ ਅੱਜ। ਰੋਟੀਆਂ ਲਈ ਆ ਕਰਾ ਬਈ ਪੈਕ ਤੇ ਗੇਅਰ ਮਾਰਤੇ ਆਪਾਂ ਨੇ ਗੱਡੀ ਨੂੰ।
ਤੋਰਤੀ ਗੱਡੀ ਹੁਣ ਨਵੇਂ ਸਫ਼ਰ ਵੱਲ ਨੂੰ। ਆਜੋ ਚੱਲੀਏ ਫੇਰ ਹੁਣ ਡੰਪ ਨੂੰ, ਕਰਦੇ ਆ ਉੱਥੇ ਜਾ ਕੇ ਗੱਲਬਾਤ। ਆ ਸਾਹਮਣੇ ਆ ਗਿਆ ਕਰਾਲੀਆ ਤੇ ਮੋਰਿੰਡੇ ਵਾਲਾ ਰੋਡ। ਪੁਲ ਦੇ ਆਪਾਂ ਨੇ ਪਾ ਲਈ ਥੱਲੇ ਨੂੰ, ਕਿਉਂਕਿ ਆਪਾਂ ਨੇ ਜਾਣਾ ਹੁਣ ਮੋਰਿੰਡੇ ਵਾਲੀ ਸਾਈਡ ਨੂੰ। ਇੱਥੇ ਤੋਂ ਹੈਗਾ 4 ਕਿਲੋਮੀਟਰ ਪੂਰਾ, 4 ਜਾਂ 5 ਕਿਲੋਮੀਟਰ। ਆਜੋ ਚੱਲੀਏ ਰਣਜੀਤਪੁਰੇ ਨੂੰ। ਮੋਰਿੰਡੇ ਵਾਲੇ ਰੋਡ ਤੇ ਆਪਾਂ ਪੈ ਗਏ ਨੇ। ਗੱਡੀਆਂ ਲਈਆਂ ਨੇ ਆਪਾਂ ਨੇ ਪਾ ਇੱਧਰ ਨੂੰ। ਤੇ ਹੁਣ ਇੱਥੇ ਤੋਂ 2 ਕਿਲੋਮੀਟਰ ਰਹਿ ਗਿਆ ਹੋਣਾ ਡੰਪ। ਡੰਪ ਤੇ ਜਾ ਕੇ ਗੱਡੀ ਲਾ ਲੂ ਕੇ ਫੇਰ ਖਾਂਦੇ ਆ ਰੋਟੀ ਪਾਣੀ ਆਪਾਂ, ਤੇ ਫੇਰ ਜਾ ਕੇ ਦੇਖਣੀ ਆ ਵੀ ਗੱਡੀਆਂ ਵੀ ਕਿੰਨੀਆਂ ਕਾ, ਤੇ ਜ਼ਿਆਦੀ ਹੋਈ ਫਿਰ ਸਵੇਰ ਨੂੰ ਘਰ ਨੂੰ ਚੱਲ ਜਾਣਾ ਆਪਾਂ ਨੇ। ਆ ਜਾਓ। ਬੰਦਾ ਉੱਠਿਆ ਬਾਅਦ ਚੋਂ, ਕਹਿੰਦਾ ਮੇਰੀ ਗੱਡੀ ਖਾਲੀ ਕਰ ਦਿਓ, ਮੈਂ ਜਾਣਾ ਕਿਤੇ। ਬਈ ਤੇਰਾ ਘਰ ਆ, ਤੂੰ ਗੱਡੀਆਂ ਖਾਲੀ ਕਰਕੇ ਸਾਡੀਆਂ ਖੜੀਆਂ ਕਰ, ਸਾਨੂੰ ਕਹਿ ਬਈ ਘਰ ਨੂੰ ਜਾਓ ਤੁਸੀਂ। ਹੈਂ, ਸਾਨੂੰ ਕਹਿਣ ਲੱਗਿਆ ਹੋਇਆ, ਕਹਿੰਦਾ ਮੈਂ ਘੁੰਮਣ ਜਾਣਾ ਕਿਤੇ, ਗੱਡੀਆਂ ਖਾਲੀ ਕਰ ਦਿਓ ਸਾਡੀਆਂ।
ਰਾਣਾ ਕਹਿੰਦਾ ਮੇਰਾ ਸਿਰ ਦੁਖਦਾ ਹੈ।
ਰਾਣੇ ਜੱਫੀ ਵਾਲਾ ਜਾ ਕੇ ਉਹਨੂੰ
ਰਾਣਾ ਜੀ,
ਮਿਲਣ ਆਇਆ ਤੈਨੂੰ ਉਹ।
ਅੱਜ ਦਿਨ ਖੁਸ਼ੀਆਂ ਦਾ ਆਇਆ ਨੀ, ਅੱਜ ਦਿਨ ਖੁਸ਼ੀਆਂ ਦਾ ਆਇਆ।
ਰਾਣੇ ਨੂੰ ਮਿਲੀ,
ਅਲਾ ਦੂਆ ਗੇਅਰ ਪਾਇਆ ਵਾ।
ਰਾਣੇ ਨੇ ਮਿਲੀ ਨਵੀਂ ਗੱਡੀ, ਡਰਾਈਵਰੀ ਟੈਸਟ ਦਿੰਦਾ ਹੋਇਆ। ਦੇਖੋ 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 ਲੱਛਣ ਇਹਦੇ। ਲਿਆ ਗੱਡੀ ਫੇਰ ਨਹੀਂ ਲਾਈ, ਸੈੱਟ ਕਰਕੇ ਲਾਇਆ ਨੇ।
ਉਹ ਠੀਕ ਤਾਂ ਲੱਗੀ, ਮੈਂ ਤੂੰ ਹੋ ਗਿਆ।
ਨਹੀਂ ਯਾਰ, ਗੱਡੀ ਉੱਥੋਂ ਵਾੜੀ, ਤੂੰ ਗੱਡੀ ਪਹਿਲਾਂ ਇੱਥੇ ਲਾਉਂਦਾ।
ਉਹਨੂੰ ਪਤਾ ਇੱਥੋਂ ਲੱਗਣੀ ਆ, ਉਹ ਪਰਾਂ ਲਾਈ ਯਾਰ।
ਜੀ ਆਪ ਬੈਠੇ ਨੇ, ਚੇਲਾ ਤਾਰਤਾ ਥੱਲੇ।
ਆਹਾ।
ਉਸਤਾਦ ਜੀ ਆਪ ਬੈਠ ਗਏ ਹੁਣ। ਕਹਿੰਦਾ ਮੈਂ ਲਾ ਕੇ ਦਿਖਾਉਂਦਾ ਤੈਨੂੰ ਸੈੱਟ ਕਰਕੇ ਕਿਵੇਂ ਲਾਦੀ ਉਹ। ਲਓ ਵੀ ਮਿੱਤਰੋ, ਡੰਪ ਤੇ ਪੁੱਜੇ ਹੋਏ ਆਪਾਂ ਰਣਜੀਤਪੁਰੇ। ਗੱਡਖਾਨਾ ਬਹੁਤ ਆ, ਸੋਚਦੇ ਉਹਨੂੰ ਘਰ ਨੂੰ ਚੱਲੀਏ। 2 ਵੱਜ ਗਏ, ਇੱਥੇ ਹਾਲ ਲੱਗਦੇ ਨਹੀਂ ਹੀਲਾ ਖਾਲੀ ਹੋਣ ਦਾ। ਆ ਜੋ ਘਰਾਂ ਨੂੰ ਚੱਲਦੇ ਆ ਟਾਈਮ ਜੇ ਨਾਲ। ਮੇਲਾ ਭਰਿਆ ਹੋਇਆ ਇੱਥੇ ਪੂਰਾ। ਆਹ ਬੰਦੇ ਨੇ ਗੱਡੀਆਂ ਨਹੀਂ ਖਾਲੀ ਹੋਣ ਦਿੱਤੀ ਆ ਸਾਡੀਆਂ। ਇਹਦੇ ਜੂਤ ਫੇਰਨਾ ਜਿੰਨਾ ਫਿਰਦਾ ਫੇਰੇ ਮੂੰਹ ਬਣਾ ਕੇ ਇਹਦਾ।
ਉਹ ਦੋ ਹੇਠ ਅੰਦਰ।
ਨਾ ਵਜੋ ਦੇਖੀ।
ਮਾਤਾ ਮਾਤਾ।
ਮਾਤਾ ਆ ਨਹੀਂ ਚਾਚੇ, ਕੋਈ ਗੱਲ ਨਹੀਂ, ਕੁਛ ਨੀ। ਮੈਂ ਕਿਹਾ ਮੈਂ ਕਿਹੜਾ ਜਾਂ ਮਾਤਾ ਨੱਚਣਾ ਤੋਂ ਦੂਰ ਹੋ ਜਾ।
ਐ ਨਾ ਬੋਲੋ ਜੀ।
ਉਹਦੇ ਬਾਅਦ ਅੱਛਾ
ਨੈਟ।
ਚੰਨੀ ਨਾਲ ਲੱਗਿਆ ਚੰਨੀ ਨਾਲ।
ਨਹੀਂ ਕਹਿੰਦਾ ਆਉਂਦੇ ਆਉਂਦੇ, ਹਾਂ ਚੱਲ।
ਕਹਿੰਦਾ ਬਗਾਣੇ ਕੋਲ ਨੂੰ ਹੀ ਨਾ ਗੱਡੀ ਖੜਾ ਲਈ ਚੱਕ ਲਵਾਂ।
ਉਹ ਵੀ ਆਉਂਦੇ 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 ਮੱਛ ਬੱਛ ਕਿੱਕਲ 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 ਕਰਦੇ।
ਨਹੀਂ ਪੈਗ ਲਾ।
ਬੱਚਾ ਸਭ ਦਾ ਭਲਾ ਕਰੀ, ਸਭ ਤੇ ਜ਼ਿਆਦਾ ਸੋਨੀ ਦਾ ਭਲਾ ਕਰੀ।
ਕੁਛ ਹੋ ਲਿਆ ਨਾ। ਆ ਜਾ, ਆ ਜਾ ਮੇਰੇ ਪੈਰੀ।
ਕਹਿ ਕੇ ਛੱਡੀ ਗੱਲ ਉੜਾ ਸਾਨੂੰ ਕਹਿੰਦਾ ਕਰ ਨਹੀਂ ਤਾਂ ਫਿਰ
ਉਹ 50,000 ਰੁਪਏ ਪੈਸੇ, 50,000 ਰੁਪਏ ਜੁਰਮਾਨਾ ਲੱਗਣਾ। ਹੁਣ ਉਹ ਪੁੱਛਦਾ ਵੀ ਤੂੰ ਕਿਆ ਕੰਮ ਕਰਦਾ?
ਆਇਆ
ਜੁਰਮਾਨਾ ਤਾਂ 1 ਰੁਪਿਆ ਨਹੀਂ ਦੇ ਹੁੰਦਾ, 50,000 ਰੁਪਏ ਜੁਰਮਾਨਾ, ਕਰੋੜ ਦਾ ਜੁਰਮਾਨਾ ਬਹੁਤ ਹੁੰਦਾ।
ਮੈਂ ਕਿਹਾ ਇੱਕ ਨਾ ਚੱਲ ਮੈਨੂੰ ਪੁੱਛਿਆ।
ਹਾਂਜੀ, ਆਪਾਂ ਗੱਡੀ ਗੁੱਡੀ ਖੜੀ ਕਰਕੇ ਆ ਗਏ ਸੀ ਤੇ ਹੁਣ ਘਰ ਨੂੰ ਜਾ ਰਹੇ ਆ ਤੁਰ ਕੇ। ਗੱਡੀ ਡੰਪ ਤੇ ਖੜੀ ਆ, ਕੱਲ੍ਹ ਖਾਲੀ ਹੋਣੀ ਆ। ਆ ਜਾਓ, ਆਪਾਂ ਜਾ ਰਹੇ ਹਾਂ ਮੋਟਰਸਾਈਕਲ ਤੇ ਰਣਜੀਤਪੁਰੇ ਨੂੰ। ਆ ਜਾਓ, ਚੱਲੀਏ ਫਿਰ। ਆਪਾਂ ਪੁੱਜ ਗਏ ਡੰਪ ਤੇ, ਗੱਡੀ ਹਾਲੇ ਵੀ ਇੱਕ ਦੋ ਖੜੀਆਂ ਨੇ ਮੂਹਰੇ। ਦੇਖਦੇ ਆ ਕਿੰਨਾ ਟਾਈਮ ਲੱਗਦਾ ਹੁਣ। ਆ ਜਾਓ। ਹੋਈ ਇੱਕ ਖਰਾਬ, ਬੱਲੀ ਲੱਗਿਆ ਸਮਾਨ ਬੜਾ। ਹੁਣ ਕੰਮ ਹੋਣ ਲਈ ਮਿਸਤਰੀ ਨੂੰ ਬੁਲਾਇਆ, ਕਹਿੰਦਾ ਕੱਲ੍ਹ ਨੂੰ ਆਉਂਗਾ ਬਾਈ। ਚਲੋ ਹੁਣ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਠੀਕ ਹੋਊਗੀ ਇਹ। ਵਾਟਰ ਬਾਡੀ ਲੀਕ ਹੋ ਗਈ ਇਹਦੀ, ਫੇਰ ਕਰਦੇ ਆ ਗੱਲਬਾਤ। ਆ ਜਾਓ। ਮੁੰਡਾ ਗੱਡੀ ਖਾਲੀ ਕਰਕੇ ਖੜਾ ਹੁਣ। ਬੰਦੇ ਤਾਂ ਹੀ ਇੱਥੇ ਨੂੰ ਆਉਂਦੇ ਆ ਰਣਜੀਤਪੁਰਾ ਲਵਾ ਲਵਾ ਕੇ, ਇੱਥੇ ਚੱਕਰ ਲਾਈ ਜਾਂਦੇ ਆ ਇਹ। ਗੱਡੀਆਂ ਤਿੰਨ ਤਿੰਨ ਦਿਨ ਖੜੀਆਂ ਰਹਿੰਦੀਆਂ ਇਹਨਾਂ ਦੀਆਂ ਨੇ, ਇੱਥੇ ਚੱਕਰ ਲਾਈ ਜਾਂਦੇ ਆ ਗੱਡੀਆਂ ਦੇ ਇਹ। ਐਂ ਜੋ ਤਾਂ ਹੀ ਇਹ ਇੱਥੇ ਨੂੰ ਆਉਂਦੇ ਆ ਇਹ। ਇਹਦੇ ਅੱਜ ਦੂਆ ਚੱਕਰ ਆ ਇਹਦਾ, ਕੱਲ ਵੀ ਦੋ ਲਾਏ ਨੇ, ਅੱਜ ਵੀ ਦੂਆ ਚੱਕਰ ਆ ਇਹਦਾ। ਮੁੰਡੇ ਦਾ ਤੀਆ ਚੱਕਰ ਆ ਹੁੰਦਾ। 1500 ਰੁਪਇਆ ਜੇਬ 'ਚ ਪੈ ਗਿਆ।
ਹੈਲੋ।
ਲਓ ਵੀ ਮਿੱਤਰੋ, ਲੱਗ ਗਈ ਆਪਣੀ ਹੁਣ, ਖੁੱਲ ਗਈ ਗੱਡੀ। ਆ ਜਾਓ। Welcome back, ਤੁਹਾਡੇ ਆਪਣੇ YouTube channel trucking life ਦੇ ਉੱਤੇ ਤੁਹਾਡਾ ਸਵਾਗਤ ਆ। ਮੈਂ ਤੁਹਾਡਾ truck ਵਾਲਾ ਯਾਰ ਇੱਕ ਵਾਰ ਫੇਰ ਤੋਂ ਤੁਹਾਡਾ ਕਰਦਾ ਸਵਾਗਤ। ਚੈਨਲ ਤੇ ਨਵੇਂ ਜੁੜੇ ਮੇਰੇ ਸੱਜਣ ਮਿੱਤਰ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਆ ਕਰੋ, ਤੁਹਾਨੂੰ ਸਾਰੀ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਮਿਲਦੀਆਂ ਰਹੂਗੀਆਂ। ਆਜੋ ਕਰਦੇ ਇੱਕ ਨਵਾਂ ਵਲੌਗ ਸਟਾਰਟ। ਆਪਾਂ ਰਣਜੀਤਪੁਰੇ ਆਏ ਹੋਏ ਆ। ਆਜੋ। ਬੱਲੀ ਲੱਗਿਆ ਟਰੈਕਟਰ ਚਲਾਉਣ ਇੱਥੇ।
ਕਹਿੰਦਾ ਮੈਂ ਟਰੈਕਟਰ ਚਲਾਉਣੇ ਵਾਲਾ ਕੰਮ ਕਰਨਾ, ਲੱਗਣਾ ਨਹੀਂ ਇਹਦੇ ਕੋਲੋਂ। ਲਓ ਜੀ, ਖਹਿੜਾ ਛੁੱਟ ਗਿਆ, ਖਾਲੀ ਹੋਈ ਹੁਣ। 3 ਵਜੇ ਦੇ ਲੱਗੇ ਹੋਏ ਆ ਖਾਲੀ ਕਰਨ, ਹੁਣ ਹੋਈ ਆ। ਆ ਜਾਓ, ਚੱਲਦੇ ਆ ਹੁਣ ਆਪਾਂ ਘਰਾਂ ਨੂੰ ਗੱਡੀ ਲੈ ਕੇ, ਬਹੁਤ ਟਾਈਮ ਹੋ ਗਿਆ ਹੁਣ ਤਾਂ। ਲਓ ਵੀ ਮਿੱਤਰੋ, ਖਾਲੀ ਹੋ ਗਈ ਤੇ ਆਪਾਂ ਤੁਰ ਪਏ ਘਰ ਵਾਲੀ ਸਾਈਡ ਨੂੰ। ਮੋਰਿੰਡੇ ਵੱਜਣੇ ਵਾਲੇ ਆ, ਲਾਈਟਾਂ ਦਾ ਟਾਈਮ ਹੋਇਆ ਹੋਇਆ ਹੁਣ, ਤੁਹਾਨੂੰ ਪਤਾ ਹੀ ਆ ਟਾਈਮ। ਆ ਜਾਓ, ਚੱਲਦੇ ਆ ਹੌਲੀ ਹੌਲੀ। ਲੇਟ ਤਾਂ ਅੱਜ ਬਾਹਲੇ ਕਰਤੇ, 2 ਵਜੇ ਦੇ ਲੱਗੇ ਹੋਏ ਆ, 2 ਵਜੇ ਦੀ 80 ਬੋਰੀਆਂ ਪਈਆਂ ਨੇ, ਹੁਣ ਖਾਲੀ ਹੋਈ ਆ ਜਾ ਕੇ। ਆ ਜਾਓ, ਚੱਲਦੇ ਆ ਹੌਲੀ ਹੌਲੀ। ਜਿਹੜੇ ਰੱਬ ਦੇ ਰੰਗ ਹੁੰਦੇ ਆ, ਉਹੀ ਆਉਣੇ ਹੁੰਦੇ ਆ। ਮੋਰਿੰਡੇ ਸ਼ਹਿਰ ਦੀ ਸੁਰੰਗ ਵਿੱਚ ਵੜ ਗਏ ਆਪਾਂ। ਟਨਲ ਸੀਐਮ ਚੰਨੀ ਸਾਹਿਬ ਦੀ ਬਣੀ ਹੋਈ ਇਹ ਸੁਰੰਗ, ਇਹਦੇ ਵਿੱਚ ਐਂਟਰੀ ਕਰ ਲਈ ਆਪਾਂ ਨੇ। ਇਸ ਟਾਈਮ ਉੱਪਰ ਟ੍ਰੇਨ ਚੱਲ ਰਹੀ ਆ। ਆ ਜਾਓ, ਚੱਲਦੇ ਆ ਹੌਲੀ ਹੌਲੀ। ਲੋ ਵੀ ਮਿੱਤਰੋ, ਮੁੜ ਗਏ ਆਪਾਂ ਚਮਕੌਰ ਵਾਲੀ ਸਾਈਡ ਨੂੰ ਹੁਣ। ਪਿੰਡ ਵਾਲੀ ਸਾਈਡ ਨੂੰ ਮੁੜ ਗਏ ਮੋਰਿੰਡੇ ਤੋਂ। ਰੋਡ ਦੇ ਵੱਟ ਕੱਢਤੇ ਚੰਨੀ ਨੇ। ਇਹ ਨਾ ਕਿ ਵੀ ਭਗਵੰਤ ਮਾਨ ਨੇ ਬਣਾਇਆ ਇਹ। ਭਗਵੰਤ ਮਾਨ ਨੇ ਇੱਥੇ ਡੱਕਾ ਵੀ ਨਹੀਂ ਤੋੜਿਆ ਬਈ, ਬਣਾਇਆ ਹੋਇਆ ਚੰਨੀ ਨੇ ਉਹ ਇਹ। ਮਜ਼ਾਕ ਨਹੀਂ ਕਰਦੇ, ਸੱਚੀ ਗੱਲ ਆ। ਸ਼੍ਰੀ ਆਨੰਦਪੁਰ ਸਾਹਿਬ ਨੂੰ ਜਾਣੇ ਵਾਲੀਆਂ ਸੰਗਤਾਂ ਦੀਆਂ ਟਰਾਲੀਆਂ ਜਾਣ ਲੱਗ ਪਈਆਂ ਨੇ ਬਾਈ। ਤੇ ਪਹਿਲਾਂ ਸ਼੍ਰੀ ਚਮਕੌਰ ਸਾਹਿਬ ਜਾਣਗੇ, ਉਹ ਤੋਂ ਬਾਅਦ ਸ਼੍ਰੀ ਆਨੰਦਪੁਰ ਸਾਹਿਬ ਜਾਣਗੇ ਇਹ। ਆ ਜਾਓ। ਹਾਂਜੀ, ਪਿੰਡ ਪੁੱਜ ਚੱਲੇ ਆਪਾਂ। ਗੱਡੀ ਪਿੰਡ ਵਾਲੀ ਸਾਈਡ ਪਾ ਲਈ ਹੋਈ ਆ। ਆ ਜਾਓ, ਚੱਲਦੇ ਆ ਹੌਲੀ ਹੌਲੀ ਘਰਾਂ ਨੂੰ ਹੁਣ। ਬੱਲੀ ਤੋਰਤਾ ਉੱਧਰ ਨੂੰ, ਆਪਾਂ ਨੇ ਇੱਧਰ ਨੂੰ ਮੋੜ ਲਈ ਤੀ ਗੱਡੀ। ਹੁਣ ਚੱਲਦੇ ਆ ਹੌਲੀ ਹੌਲੀ, ਆ ਜਾਓ, ਦੇਖਦੇ ਆ ਬਾਕੀ ਅੱਗੇ ਜਾ ਕੇ।